ਅਡਾਨੀਆਂ ਦੀ ਕੀ ਗੱਲ ਕਰਦਾ ਹੁਣ, ਵਿਆਹ ਵੇਲੇ ਮੈਨੂੰ ਕਹਿੰਦੇ ਵਿਆਹ ਚ ਆਈ ਸਾਡੇ, ਮੈਂ ਕਿਹਾ ਨਹੀਂ ਆਉਂਦਾ।
ਅੱਛਾ, ambani ਕਹਿੰਦੇ ਤੁਹਾਨੂੰ?
ਹੋਰ।
ਅੱਛਾ।
ਮੈਂ ਮੈਂ ਨਹੀਂ ਆਉਂਦਾ ਤੁਹਾਡੇ ਵਿਆਹ 'ਚ।
ਲੈ ਕਿਉਂ, ਸਾਰੇ ਤਾਂ ਪਹੁੰਚੇ ਸੀ ਉੱਥੇ।
ਫਿਰ ਮੇਰਾ ਹੋਰ ਸੀ ਨਾ ਕੰਮ, ਮੇਰਾ ਲਦੇਨ ਵਾਲਾ ਕੰਮ ਸੀ। ਉਹਦਾ ਲੜਕੀ ਦਾ ਰਿਸ਼ਤਾ ਮੈਨੂੰ ਆਉਂਦਾ ਸੀ ਉਦੋਂ, ਜਿਹੜਾ ਹੁਣ ਮੁੰਡਾ ਮੋਟਾ ਜਿਹਾ ਵਿਆਹ ਹੈ ਉਹਦੀ, ਉਹ ਲੜਕੀ ਦਾ ਆਉਂਦਾ ਸੀ ਮੈਨੂੰ ਰਿਸ਼ਤਾ।
ambani ਦੇ ਮੋਟਾ ਜਿਹਾ। ਹਾਂ,
ਮੈਂ ਲਿਆ ਨਹੀਂ, ਮੈਂ ਨਾ
ਅੱਛਾ, ਤੁਸੀਂ ਖੜੇ ਹੋ, ਤੁਹਾਨੂੰ ਘੇਰ ਕੇ ਮੰਡੀਰ ਖੜ ਗਈ, ਤੁਸੀਂ ਪਾਇਆ ਝੋਲੇ ਨੂੰ ਹੱਥ ਤੇ ਝੋਲੇ 'ਚ ਤੁਹਾਡੇ ਕਾਰਤੂਸ ਵੀ ਮੁੱਕਿਆ ਹੋਵੇ, ਉੱਥੇ ਫਿਰ ਬੰਤ ਕੀ ਕਰਦਾ?
ਨਹੀਂ, ਝੋਲੇ ਚੋਂ ਕਾਰਤੂਸ ਨਹੀਂ ਮੁੱਕਦਾ ਨਾ।
ਕਦੇ ਵੀ ਨਹੀਂ
ਮੈਂ ਹੈਗਾ ਸ਼ੇਰਾਂ, ਫਿਰ ਮੈਂ ਸ਼ੇਰਾਂ, ਇਹ ਜੀ ਗੱਲ ਨਹੀਂ।
ਹੂੰ
ਪਿਛਲੇ ਜਨਮ ਚ ਮੈਂ ਭਾਈ ਪਾਣੀ ਵਾਲਾ ਜਾਨਵਰ ਸੀ ਮਗਰਮੱਛ, ਐਤਕੀ ਕੁਦਰਤ ਨੇ ਸ਼ੇਰ ਬਣਾਤਾ ਰੱਬ ਨੇ। ਹੈ ਸ਼ੇਰ ਦਾ ਜਿਗਰ ਹੈ ਮੇਰੇ ਚ, ਦਿਲ ਮੇਰਾ ਤਿੰਨ ਕਿਲੋ ਦਾ ਹੈ।
ਹੂੰ
ਹਾਂ ਹਾਂ,
ਇੱਥੇ ਰੱਖ। ਕਦੇ ਡਰੇ ਡੋਰੇ ਹੋ ਕਿਸੇ ਤੋਂ, ਦਬੇ ਦੁਬੇ ਹੋ?
ਨਾ ਨਾ, ਦਬਣ ਦਬਾਉਣ ਵਾਲਾ ਤਾਂ ਖੂਨ ਚ ਹੀ ਨਹੀਂ ਸਾਡੇ।
ਹੂੰ
ਜਦੋਂ ਦਿਲ ਧੜਕਦਾ ਹੁੰਦਾ, ਧੜਕਣ ਤੀਜੇ ਪਿੰਡ ਸੁਣਦੀ ਹੁੰਦੀ ਹੈ, ਦਬ ਦਬਈਆ ਉਹਦਾ।
ਕਿਆ ਬਾਤ ਹੈ।
ਹਾਂ,
ਅੱਛਾ, ਬੈਲੀ ਫੋਨ ਕਰਕੇ ਕਦੇ ਤੁਹਾਨੂੰ ਲਲਕਰਾ ਮਾਰਦੇ ਨੇ, ਟਾਈਮ ਪਾਉਂਦੇ ਨੇ ਤੁਹਾਡੇ ਨਾਲ?
ਪਾਉਂਦੇ ਆ, ਕਹਿੰਦੇ ਨੇ ਝੱਟ ਦੇਖਾਂਗੇ।
ਕੀ ਕਹਿੰਦੇ ਨੇ?
ਮੈਂ ਦੇਖ ਲਿਓ, ਕਿਹੜਾ ਕੰਮੀ ਵਾਲੇ ਨੂੰ ਕਿ ਤੰਗ ਕਰਦਾ ਸੀ ਮੇਰੇ ਜਵਾਕ ਨੂੰ।
ਹੂੰ
ਮੈਂ ਕਿਹਾ ਮੇਰੀ ਕਰਾ ਗੱਲ, ਮੈਨੂੰ ਕਹਿੰਦਾ, ਮੈਨੂੰ ਨਾ ਉਹ ਕਹਿ ਕੇ ਗੱਲ ਕਰੀ। ਮੈਂ ਕਿਹਾ ਮੌਤ ਨੂੰ ਉਹ ਨਹੀਂ ਕਹਿੰਦੇ ਹੁੰਦੇ, ਦੇਖ ਲੈ, ਹੈਂ ਮਕਾਨਾਂ ਵੀ ਨਹੀਂ ਆਉਣੀਆਂ ਤੇਰੇ ਤਾਂ। ਹਾਂ,
ਕਿਆ ਬਾਤ ਹੈ,
ਸੰਸਕਾਰ ਤੀ ਨਿਬੇੜ ਦੇਣਗੇ, ਭੋ ਭੁਗਦਾ ਉੱਥੇ ਵੰਡ ਦੇਣਗੇ ਪਾਈਆ ਖਿੱਲਾਂ ਮਾਂ ਤੇਰੀਆਂ।
ਵੀ ਨਿਬੜ ਗਿਆ
ਨਿਬੜ ਗਿਆ ਬੱਚ ਵੀ, ਅੱਜ ਤੋਂ ਬਾਅਦ ਇਹ ਤਾਂ ਬੰਦੀ ਨਹੀਂ ਸੀ ਉਰੇ, ਵਜੂਦ ਹੀ ਖਤਮ ਕਰ ਦੂੰ।
ਜੋ।
ਮੈਂ ਬਹੁਤ ਬੈਲੀਆਂ ਮੈਂ।
ਅੱਛਾ, ਗੱਡੀ ਗੁੱਡੀ ਕਿਹੜੀ ਰੱਖੀ ਆ ਬੰਤ ਨੇ?
ਗੱਡੀ ਅੱਠ ਸਿਲੰਡਰ ਹੈ ਮੇਰੇ ਕੋਲੇ,
ਇੱਥੇ ਰੱਖ। ਅੱਠ ਸਿਲੰਡਰ ਉਹ ਕਿੱਥੇ ਖੜੋ ਖੜਾ ਕੇ ਰੱਖੀ ਆ ਫਿਰ?
ਗੱਡੀਆਂ ਬਹੁਤ ਤਕੜੀਆਂ ਨੇ। ਹਾਂ, ਆਪਣੇ ਰਹਿੰਦੀ ਹੈ ਛੱਡ ਥੱਲੇ, ਲੱਕ ਪੱਟਦੀ ਜਾਂਦੀ ਹੈ ਜਦੋਂ ਮਿਰਜ਼ਾਪੁਰ ਨੂੰ ਜਾਂਦੀ ਹੁੰਦੀ ਹੈ,
ਹੈਂ, ਫਿਰ ਜਾਂ ਸਟਾਰਟ ਚਾਬੀ ਲਾ ਕੇ ਕਰਦੇ ਹੋਗੇ ਫਿਰ ਤਾਂ ਆਲੇ ਦੁਆਲੇ ਪਿੰਡਾਂ 'ਚ।
ਪੂਰੀ ਗਰਦ ਉੱਠਦੀ ਆਲੇ ਦੁਆਲੇ ਪਿੰਡਾਂ 'ਚ ਵੀ ਪ੍ਰਧਾਨ ਦੀ ਗੱਡੀ ਸਟਾਰਟ ਹੋ ਗਈ, ਖੜਕਾ ਦੂਜੇ ਪਿੰਡ ਸੁਣਦਾ ਹੁੰਦਾ ਉਹਦਾ।
ਹਾਏ। ਅੱਛਾ, ਗੱਡੀ ਨੂੰ ਘੇਰਿਆ ਕਦੇ ਕਿਸੇ ਨੇ? ਗੱਡੀ ਦੇ ਪਿੱਛੇ ਗੱਡੀ ਲੱਗੀ ਹੋਵੇ?
ਵਾਧੂ ਲੱਗਦੀਆਂ ਨੇ ਪਰ ਲਵੇ ਨਹੀਂ ਲੱਗ ਸਕਦੀ, ਰੇਸ ਬਾਹਲੀ ਹੈ ਨਾ ਗੱਡੀ ਦੇ।
ਅੱਠ ਸਿਲੰਡਰ ਹੈ ਫਿਰ।
ਹਾਂ, ਨੇਰੀ ਵਾਂਗੂ ਜਾਂਦੀ ਹੈ ਫਿਰ ਬਰੋਲੇ ਠਾਉਂਦੀ ਗੱਡੀ।
ਹੂੰ ਅੱਛਾ, ਤੁਹਾਨੂੰ ਯੂਪੀ ਵਾਲੇ ਪਾਸਿਓਂ ਫੋਨ ਫੋਨ ਆਉਂਦੇ ਨੇ?
ਯੂਪੀ ਤਾਂ ਮੇਰਾ ਏਰੀਆ ਹੈ, ਮਿਰਜ਼ਾਪੁਰ ਦਾ ਏਰੀਆ ਮੇਰੀ।
ਪੱਕਾ ਏਰੀਆ ਜਿੱਥੇ ਨਾਮ ਬੋਲਦਾ।
ਹਾਂ, ਉੱਥੇ ਦੀ ਪ੍ਰਧਾਨ ਆ ਮੈਂ, ਹੈੱਡ ਪ੍ਰਧਾਨ ਆ ਉੱਥੇ ਦਾ।
ਹੂੰ
ਬੈਲੀ ਬਣ ਨੇ ਉੱਥੇ ਸਾਰੇ, ਉੱਥੇ ਫਿਰ ਪਰਚੀਆਂ ਪੈਂਦੀਆਂ ਨੇ, ਉੱਥੇ ਮੈਂ ਚੁਣਦਾ ਫਿਰ ਵੀ ਕਿਹੜਾ ਬੈਲੀ ਬਣਾਉਣਾ ਅੱਜ।
ਅਗਲਾ
ਪਰਚੀ ਆਏ ਐਤਵਾਰ ਭਰਤੀ ਕਰਦੇ ਹਾਂ ਅਸੀਂ, ਬੰਦੇ ਉਹ ਕਰਦੇ ਹਾਂ।
ਠੀਕ ਆ, ਆਏ ਐਤਵਾਰ
ਹਾਂ, ਆਏ ਐਤਵਾਰ ਕੱਚ ਲਿਆਉਂਦਾ ਅਗਲਾ, ਜਿਹਦੇ ਕੱਚ ਸਹੀ ਨੇ, ਕੱਦ ਕੁੱਦ ਦੇਖਿਆ ਜਾਂਦਾ, ਭਰਤੀ ਹੁੰਦੇ ਨੇ ਬੰਦੇ। ਐ ਨਹੀਂ ਵੀ ਊਂ ਕਹਿਤਾ ਕਿ ਵੀ ਮੈਂ ਰਹਿਣਾ, ਨਾ ਜੀ ਨਾ।
ਸਿਫਾਰਸ਼ ਪਾਤੀ।
ਹਾਂ ਨਾ, ਸਿਫਾਰਸ਼ ਨਹੀਂ ਚੱਲਦੀ ਕਿਸੇ ਦੀ।
ਹੂੰ
ਜਿਹੜਾ ਬੰਦਾ ਮੈਨੂੰ ਫਿੱਟ ਲੱਗੂ
ਬੈਲਪੁਣਾ ਪਰਖਿਆ ਕਿਵੇਂ ਜਾਂਦਾ ਫਿਰ?
ਹਾਂ, ਬੈਲਪੁਣਾ ਤਾਂ ਐ ਪਰਖਿਆ ਜਾਂਦਾ, ਜੇ ਉਦੋਂ ਹੁਣ ਐ ਕਹਿਤਾ ਵੀ ਚੰਡੀਗੜ੍ਹ ਤੱਕ ਭੱਜ ਕੇ ਆ ਬਈ, ਰਾਹ 'ਚ ਦਮ ਨਹੀਂ ਲੈਣਾ, ਜੇ ਤਾਂ ਉੱਥੇ ਬੰਦਾ ਵਗ ਗਿਆ ਤਾਂ ਬੰਦੇ ਨੂੰ ਰੱਖੂ, ਨਹੀਂ ਨਹੀਂ ਰੱਖਦਾ।
ਹੂੰ ਚੰਡੀਗੜ੍ਹ ਤੱਕ ਪਹੁੰਚ ਜਾਂਦਾ ਹੈ ਬੈਲੀ।
ਹਾਂ, ਪਹੁੰਚਣਾ ਪਊ ਜਿਹਨੇ ਭਾਈ ਰਹਿਣਾ ਹੁਣ, ਜਿਹੜੇ ਲਾਈਨ 'ਚ ਆਉਣਾ ਉਹ ਤਾਂ ਪਹੁੰਚਣਾ ਪਊ।
ਤੁਹਾਡੇ ਤੇ ਕਿਸੇ ਨੇ ਗੋਲੀ ਗੋਲੀ ਚਲਾਈ ਹੈ ਕਦੇ? ਵੱਜੀਆਂ ਗੋਲੀਆਂ ਤੁਹਾਡੇ?
ਵਾਧੂ ਚਲਾਈ, ਵਾਧੂ ਚਲਾਈਆਂ ਨੇ। ਛਾਤੀ ਮੇਰੀ ਦੇਖ ਲੈ ਕਹੇ ਜੀ ਹੈ, ਗੋਲੀ ਖਾਈ ਕੇ ਮੁੜ ਜਾਂਦੀ ਹੈ, ਐਡੀ ਕੁ ਗੋਲੀ ਹੁੰਦੀ ਐ ਹੋ ਜਾਂਦੀ ਹੈ ਗੋਲੀ
ਲੱਗ ਕੇ ਵਿੰਗੀ ਕਰ ਦਿੰਦੇ ਕਿ
ਲੱਗ ਕੇ ਵੀ। ਹੱਡ ਵਾਲੇ ਚੀੜੇ ਨੇ, ਖਰਾਕ ਖੁੱਲੀ ਹੈ ਮੈਨੂੰ।
ਹੂੰ
ਹੂੰ ਮੈਂ
ਕਦੇ ਧੱਕੇ ਨਾਲ ਕਿਸੇ ਨੇ ਝੋਲੇ 'ਚ ਹੱਥ ਪਾਇਆ?
ਝੋਲਾ ਕਿਹੜਾ ਮਾਛੀ ਨੇ ਚੱਕ ਲਿਆ ਸੀ, ਘੁੰਡ ਮੁੜ ਕੇ ਦੌਰਾ ਪੈ ਗਿਆ ਸੀ, ਝੋਲਾ ਖੋਲ ਲਿਆ ਉਹਨੇ, ਉੱਥੇ ਨੀਰ ਵਾਲੇ ਲੈ ਗਈ ਚੱਕ ਕੇ ਝੋਲਾ। ਮੈਂ ਨਹਾਉਣ ਗਿਆ ਸੀ, ਮੈਂ ਕਿਹਾ ਚੱਲ ਇੱਥੇ ਰੱਖ ਦਿੰਦਾ, ਮੈਂ ਘੁੰਡ ਮੁੜ ਕੇ ਚੱਕ ਕੇ ਫਿਰ ਦਾਖਲ ਕਰੀ, ਤਿੰਨ ਦਿਨ ਦਾਖਲ ਰੱਖੀ ਅੱਛੀ ਪਟਿਆਲੇ ਰਜਿੰਦਰਾ ਚ।
ਹੂੰ ਇਹ ਕਾਰਤੂਸ ਆਉਂਦਾ ਕਿੱਥੋਂ ਹੈ?
ਹੋਰ ਇਹ ਛੜਾ ਰਸ਼ੀਆ ਤੋਂ ਹੁੰਦਾ।
ਹਾਏ ਹਾਏ ਹਾਏ, ਰਸ਼ੀਆ ਤੋਂ ਇੰਪੋਰਟ ਕਰਾਉਣੇ ਹੋ ਫਿਰ ਸਰਕਾਰ ਨੂੰ ਪਤਾ ਇਹ ਗੱਲ?
ਹਾਂ ਛਾਰਾ ਪਤਾ ਹੈ, ਛਾਰਾ ਟ੍ਰੇਨ ਆਉਂਦੀ ਆ ਮੇਰੀ ਸਪੈਸ਼ਲ, ਅੱਡ ਲਾਈਨ ਪਈ ਹੋਈ ਆ ਸਾਡੀ।
ਅਡਾਨੀਆਂ ਵਾਂਗ।
ਹਾਂ, ਅਡਾਨੀਆਂ ਦੀ ਕੀ ਗੱਲ ਕਰਦਾ ਹੁਣ, ਵਿਆਹ ਵੇਲੇ ਮੈਨੂੰ ਕਹਿੰਦੇ ਵਿਆਹ ਚ ਆਈ ਸਾਡੇ, ਮੈਂ ਕਿਹਾ ਨਹੀਂ ਆਉਂਦਾ ਮੈਂ।
ਹੂੰ ਅੱਛਾ, ambani ਕਹਿੰਦੇ ਤੁਹਾਨੂੰ।
ਹੋਰ ਮੈਂ ਮੈਂ ਨਹੀਂ ਆਉਂਦਾ ਤੁਹਾਡੇ ਵਿਆਹ ਚ।
ਅੱਛਾ, ਲੈ ਕਿਉਂ? ਸਾਰੇ ਤਾਂ ਪਹੁੰਚੇ ਸੀ ਉੱਥੇ।
ਫਿਰ ਮੇਰਾ ਹੋਰ ਸੀ ਨਾ ਕੰਮ, ਮੇਰਾ ਲਦੇਨ ਵਾਲਾ ਕੰਮ ਸੀ, ਬੈਲੀ ਬੰਦਿਆਂ ਦਾ ਤੁਹਾਨੂੰ ਪਤਾ ਹੈ, ਉੱਥੇ ਸਰਕਾਰਾਂ ਆਈਆਂ ਹੋਈਆਂ ਸੀ, ਆਪਣੀ ਸਰਕਾਰਾਂ ਨਾਲ ਖਾਏ ਬਾਜੀਆਂ।
ਹਾਂ ਹਾਂ
ਮੈਂ ਮੈਂ ਡੀਜਾਂ ਤੇ ਗਾਣੇ ਹੋਰ ਲਵਾਉਂ, ਮੈਥੋਂ ਕੁੱਟੇ ਜਾਣੇ ਨੇ ਫਿਰ। ਕੁਛ ਮੇਰੀ ਉਹਦੇ ਮੁੰਡੇ ਨਾਲ ਬਣਦੀ ਨਹੀਂ, ਉਹਦਾ ਲਟਕੀ ਦਾ ਰਿਸ਼ਤਾ ਮੈਨੂੰ ਆਉਂਦਾ ਸੀ ਉਦੋਂ,
ਹਾਂ ਅੱਛਾ, ਉਹਦੇ ਮੁੰਡੇ ਨਾਲ ambani ਦੇ ਮੋਟਾ ਜਿਹਾ।
ਜਿਹੜਾ ਹੁਣ ਮੁੰਡਾ ਮੋਟਾ ਜਿਹਾ ਵਿਆਹ ਹੈ ਉਹ ਜੀ, ਉਹ ਲੜਕੀ ਦਾ ਆਉਂਦਾ ਸੀ ਮੈਨੂੰ ਰਿਸ਼ਤਾ, ਮੈਂ ਲਿਆ ਨਹੀਂ, ਮੈਂ ਨਾ ਨਹੀਂ ਲਈ।
ਹਾਂ, ਅੱਛਾ, ਕੀ ਕਹਿੰਦੇ ਸੀ ਰਿਸ਼ਤਾ ਕੀ ਕਹਿ ਕੇ ਜੋੜ ਰਹੇ ਸੀ ਤੁਹਾਡੇ ਨਾਲ?
ਮੈਂ ਉਦੋਂ ਨੌਜਵਾਨ ਜਵਾਨੀ ਪਰੇ ਛਨੱਖਾ ਬਹੁਤ ਸੀ ਮੈਂ।
ਹਾਏ ਹਾਏ ਹਾਏ।
ਹਾਂ, ਉਹ ਵੱਲੋਂ ਕਹਿੰਦੇ ਵੀ ਇਹ ਲਟਕਾ ਪਸੰਦ ਹੈ ਬਾਈ, ਪੈਸਾ ਟੁੱਕਰ ਤੀ ਪਈ ਨੌ ਤੀਗਾ।
ਹੂੰ
ਫਿਰ ਮੈਂ ਜਵਾਬ ਦੇਤਾ, ਮੈਂ ਮੇਰੇ ਲੜਕੀ ਪਸੰਦ।
ਨਹੀਂ, ਤੁਹਾਨੂੰ ਇਹ ਨਹੀਂ ਦੇਖਿਆ ਵੀ ਇਹਨਾਂ ਕੋਲ ਤਾਂ ਪੈਸਾ ਬਹੁਤ ਆ, ਵਧੀਆ ਐਸ਼ ਕਰੂੰ।
ਪੈਸਾ ਪੈਸਾ ਆਪਣੇ ਕੋਲੇ ਘੱਟ ਹੈ ਕਿੱਥੇ, ਮੈਂ ਤਾਂ ਚਾਹੇ ਟਰੱਕ ਲਹਾ ਲਾਂ।
ਲੈ।
ਮੈਂ ਤਾਂ ਜੇ ਕਹੀ ਵੀ ਮੈਨੂੰ ਦੋ ਕਰੋੜ ਐਸੇ ਵਕਤ ਚਾਹੀਦਾ, ਮੈਨੂੰ ਤਾਂ ਹੁਣ ਆਜੂ ਅਡਾਨੀ ਕੀ ਰੀਚ ਕਰ ਲੂ, ਜਦੋਂ ਨੂੰ ਚੈੱਕ ਭਰਨਗੇ ਉਦੋਂ ਨੂੰ ਟਰੱਕ ਪੈਸਿਆਂ ਦਾ ਹੁੰਦਾ ਬਾਹਰ ਚ।
ਹੂੰ ਪਿੱਠ ਲੱਗਦੀ ਹੈ ਕਿਆ
ਹਾਂ, ਅਡਾਨੀ ਤਾਂ ਚੇਲੇ ਨੇ ਮੇਰੇ,
ਇਹ ਥੋੜਾ ਲੱਗਦੇ ਵੀ ਹੁਣ ਖਹਿਬਾਜੀ ਵੀ ਹੁੰਦੀ ਹੋਊ।
ਬਾਲੀ ਖਾਏ ਬਾਜੀ, ਆਪਾਂ ਤਾਂ ਮੂੰਹ ਲਾਉਂਦੇ ਨਹੀਂ, ਆਪਣੀ ਹੈ ਹੀ ਨਹੀਂ।
ਉਹ ਕਿਉਂ?
ਮੈਂ ਤੈਨੂੰ ਪਹਿਲਾਂ ਹੀ ਕਹਿਤਾ, ਮੈਂ ਤਾਂ ਮੂੰਹ ਲਾਉਂਦਾ ਨਹੀਂ ਇਹਨਾਂ ਨੂੰ। ਆਏ ਨੇ ਮੇਰੇ ਕੋਲੇ, ਕਹਿੰਦਾ ਪਰਚੀ ਕੱਟਣ ਆਏ ਸੀ, ਕਹਿੰਦੇ ਖੇਡਾਂ ਕਰਾਵਾਂਗੇ ਅਸੀਂ।
ਹੂੰ
ਮੈਂ ਕਿਹਾ ਮੈਂ ਨਹੀਂ ਰੁਪਈਆ ਦਿੰਦਾ, ਤੁਰਦੇ ਲੱਗੋ ਇੱਥੋਂ। ਹਾਂ,
ਗਰਾਈ ਕਰਨਾ ਇਹਦੀ
ਗਰਾਹੀ ਇਕੱਠੀ ਕਰਨ ਆਈ ਸੀ ਮੇਰੇ ਕੋਲੇ। ਮੈਂ ਕਿਹਾ ਜਮੀ ਨਹੀਂ।
ambani ਅਡਾਨੀ ਹੋਣੀ।
ਹਾਂ, ਮੈਂ ਕਿਹਾ ਦੋ ਕਰੋੜ ਕਿਤੇ ਹੋਰ ਦੇ ਦੂੰ, ਤੁਹਾਨੂੰ ਨਹੀਂ ਪੰਜੀ ਦਿੰਦਾ। ਜਦੋਂ ਆਪਣੀ ਬਣਦੀ ਹੋਣੀ ਫਿਰ ਫਾਇਦਾ ਕੀ ਆ?
ਆਏ ਹਾਏ ਹਾਏ।
ਆਪਾਂ ਇਹੋ ਜਿਹਾ ਅਸੂਲ ਹੈ ਆਪਣਾ।
ਅੱਛਾ, ਯੂਪੀ ਵਾਲੇ ਤੁਹਾਨੂੰ ਫੋਨ ਕਰਕੇ ਕੀ ਕਹਿੰਦੇ ਹੁੰਦੇ ਨੇ ਜਦ ਕੰਮ ਅੜ ਜਾਂਦਾ?
ਕਮਰ ਦਾ ਫਿਰ ਕਹਿੰਦੇ ਨੇ ਵੀ ਭੇਜੋ ਪੈਸਾ ਪ੍ਰਧਾਨ ਸਾਹਿਬ, ਤਨਖਾਹਾਂ ਵੀ ਪੈਂਦੀਆਂ ਨੇ ਨਾ, ਤਨਖਾਹਾਂ ਪੈਂਦੀਆਂ ਨੇ।
ਆਖਰ ਨੂੰ ਤੁਸੀਂ ਪ੍ਰਧਾਨ ਹੋ। ਹੈਂ? ਅੱਛਾ, ਤਨਖਾਹ ਤੇ ਰੱਖੇ ਨੇ
ਹਾਂ, ਮੈਨੇਜਰ ਨੇ ਮੇਰੇ ਦੋ ਤਿੰਨ, ਹਾਂ, ਜਿਹੜੇ ਕੈਸ਼ ਦਾ ਕੰਮ ਕਰਦੇ ਨੇ, ਵੱਡੇ ਮੈਨੇਜਰ ਨੇ, ਹਾਈ ਕੋਰਟ ਦੇ ਮੈਨੇਜਰ ਨੇ, ਜਿਵੇਂ ਗਾਮਾ ਹੋ ਗਿਆ, ਮਾਲੀ ਸਰਪੰਚ, ਇਹ ਮੁੰਡੇ ਪਿੰਡ ਮੈਨੇਜਰ ਨੇ, ਇਹ ਸਾਰਾ ਪੈਸਾ ਟੁੱਕਰੇ ਛਾਮਦੇ ਨੇ।
ਦੋ ਤਿੰਨ। ਹੂੰ ਹੂੰ ਕਦੇ ਕਿਸੇ ਨੇ ਊਈਂ ਮਾਤੜ ਜਿਹਾ ਦੇਖ ਕੇ ਘੇਰ ਲਿਆ ਹੋਵੇ?
ਮੈਂ ਦੇਖਣ ਨੂੰ ਮਾਤੜ ਜਿਹਾ ਲੱਗਦਾ, ਪੈਸਾ ਬਹੁਤ ਹੈ, ਖੁਨਖਾਰ ਵੀ ਬਹੁਤ ਆ ਮੈਂ। ਪੰਜਾਹ ਹਜ਼ਾਰ ਦਾ ਤਾਂ ਕੱਛਾ ਜਿਹੜਾ ਮੈਂ ਪਾਉਣਾ, ਮੈਨੂੰ ਕਹਿੰਦੇ ਨੇ ਬੌਲਾ ਜਿਹਾ ਚਾਦਰਾ ਪਾਈ ਰੱਖਦਾ।
ਹੂੰ
ਮਿਰਜ਼ਾਪੁਰ ਜਾ ਕੇ ਤਾਂ ਜੀਨ ਟੌਪ ਪਾਉਣਾ ਮੈਂ।
ਅੱਛਾ ਅੱਛਾ,
ਹਾਂ, ਉਰੇ ਮੈਂ ਚਾਦਰੇ ਚ ਰਹਿਣਾ।
ਕਿਆ ਬਾਤ ਹੈ। ਆ ਤਾਂ ਫਿਰ ਇਹ ਜਿਹੜੇ ਬੂਟ ਬਾਟ ਪਾ ਕੇ ਰੱਖਦੇ ਹੁੰਦੇ ਤੁਸੀਂ ਉੱਥੇ ਫਿਰ ਮਿਰਜ਼ਾਪੁਰ ਦੇ ਵਿੱਚ, ਉਹ ਕਿੰਨੇ ਕਿੰਨੇ ਕੁ ਦੇ ਨੇ?
ਹੂੰ ਛਾਉਣੇ ਦੇ ਨੇ, ਛਾਉਣੇ ਦੇ ਨੇ, ਉਹ ਤਾਂ ਗੋਲਡ ਦੇ ਕਰਾਉਣਾ।
ਕਿੰਨੇ ਦੇ? ਸਿਉਨੇ ਦੇ ਨੇ। ਹਾਏ ਹਾਏ ਹਾਏ। ਆ ਤੁਹਾਡੇ ਤੇ ਈਡੀ ਵਾਲਿਆਂ ਦੀ ਰੇਡ ਨਹੀਂ ਪਈ ਕਦੇ? ਟੈਕਸ ਵਾਲੇ ਨਹੀਂ, ਟੈਕਸ ਵਾਲੇ ਨਹੀਂ ਆਏ?
ਖੰਗ ਜਾਣਾ ਬਾਹਰ ਚ ਹੀ ਖੰਗ ਜਾਣ ਮੇਰੇ ਟੈਕਸ ਵਾਲੇ, ਨਾਲੇ ਟੈਕਸ ਨਹੀਂ ਦਿੰਦਾ ਪੰਜੀ, ਆਪਦਾ ਕਮਾਉਣੇ ਆਪਾਂ ਟੈਕਸ ਕਿਉਂ ਦਈਏ ਬਈ? ਆਪਣੇ ਨੇੜੇ ਲੱਗਦੇ ਨੇ, ਖਾਣ ਨੂੰ ਦਿੰਦੇ ਨੇ ਮੈਨੂੰ, ਮੇਰੇ ਤਾਂ ਕਦੇ ਆ ਕੇ ਨਹੀਂ ਖੜੇ ਮਲੰਗੜੇ, ਦੁੱਖ ਚ ਤਾਂ ਨਹੀਂ ਆਪਣੇ ਕਦੇ।
ਹੂੰ ਹੂੰ।
ਉਹ ਅੱਛਾ ਮੈਂ ਟੈਕਸ ਲੈਣ ਆਉਣਗੇ, ਮੈਂ ਮਾਰ ਮਾਰ ਬਾਲੇ ਗਰਦਨ ਠਾ ਦੂੰ ਉਹਨਾਂ ਦੀ।